ਜਿੱਥੇ ਮਾਲਕ ਨੇ ਰੱਖਣਾ ਉੱਥੇ ਹੀ ਸਾਨੂੰ ਰਹਿਣਾ ਪੈਣਾ। ਇਹ ਨਹੀਂ ਮਾਲਕ ਜ਼ਬਰਦਸਤੀ ਸਾਨੂੰ ਮਤਲਬ ਹੇਠਾਂ ਰੱਖਦਾ ਜਾਂ ਨੀਵਾਂ ਰੱਖਦਾ ਜਾਂ ਅੱਗੇ ਵਧਣ ਨਹੀਂ ਦਿੰਦਾ। ਮਹਾਰਾਜ ਰੱਬ ਸਭ ਨੂੰ ਮੌਕਾ ਦਿੰਦਾ, ਇਹ ਵੱਖਰੀ ਗੱਲ ਹੈ ਕਿਸੇ ਨੂੰ ਮੌਕਾ ਸੰਭਾਲਣਾ ਆਵੇ ਜਾਂ ਨਾ ਆਵੇ। ਜੇ ਤੇ ਮੌਕਾ ਸੰਭਾਲ ਲਏ, ਵਧੀਆ ਤਰੀਕੇ ਨਾਲ ਹਰ ਚੀਜ਼ ਕਰ ਲਏ, ਤੇ ਫਿਰ ਅੱਗੇ ਵਧ ਸਕਦਾ, ਨਹੀਂ ਤੇ ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋਏ। ਦੇਖੋ ਜਦੋਂ ਇਹ ਵੋਟਾਂ ਹੁੰਦੀਆਂ ਨੇ ਤੇ ਉਦੋਂ ਕਿੰਨੇ ਆਉਂਦੇ ਨੇ ਮੈਦਾਨ ਦੇ ਵਿੱਚ, ਬੜੀ ਕੋਸ਼ਿਸ਼ ਕਰ ਦਿੰਦੇ ਨੇ, ਜਾਇਜ਼ ਨਜਾਇਜ਼ ਸਾਰੇ ਤਰੀਕੇ ਵਰਤ ਲੈਂਦੇ ਨੇ, ਪਰ ਜਿਹਨੂੰ ਮਾਲਕ ਨੇ ਵਡਿਆਈ ਦੇਣੀ ਉਹਨੂੰ ਮਿਲ ਜਾਂਦੀ ਹੈ। ਬੜੀਆਂ ਕੋਸ਼ਿਸ਼ਾਂ ਕਰਦੇ ਨੇ, ਹੋਰ ਵੀ ਬੜੇ ਫੀਲਡ ਨੇ, ਬੰਦਾ ਬੜੀ ਕੋਸ਼ਿਸ਼ ਕਰਦਾ ਉਹਨੂੰ ਮੈਂ ਪਿੱਛੇ ਕਰਕੇ ਲਤਾੜ ਕੇ ਅੱਗੇ ਲੰਘ ਜਾਵਾਂ, ਉਹਦੀ ਜਗ੍ਹਾ ਤੇ ਬਹਿ ਜਾਵਾਂ, ਇੱਦਾਂ ਦੀ ਵੀ ਕੋਸ਼ਿਸ਼ ਬੜੀ ਹੁੰਦੀ ਹੈ। ਸਭਨੀ ਛਾਲਾਂ ਮਾਰੀਆਂ। ਠੀਕ ਹੈ ਜੀ। ਇੱਕ ਹੋਰ ਈਰਖਾ ਬਖਸ਼ ਵੀ ਹੁੰਦੀ ਹੈ ਵੀ ਮੈਂ ਉਹਦੇ ਨਾਲੋਂ ਅੱਗੇ ਲੰਘਣਾ ਹੀ ਲੱਗਣਾ, ਮੈਂ ਉਹਦੇ ਨਾਲੋਂ ਜ਼ਿਆਦਾ ਵਡਿਆਈ ਪ੍ਰਾਪਤ ਕਰਨੀ ਪੈਣੀ ਹੈ, ਭਾਵੇਂ ਮੇਰਾ ਨੁਕਸਾਨ ਹੋ ਜਾਏ, ਮੈਂ ਰੀਸ ਕਰਨੀ ਕਰਨੀ ਹੈ। ਹੋ ਸਕਦਾ ਜਿਹੜਾ ਬੰਦਾ ਸਾਹਮਣੇ ਵਾਲੇ ਦੀ ਰੀਸ ਕਰ ਰਿਹਾ ਉਹ ਤਗੜਾ ਹੋਵੇ, ਐਵੇਂ ਮਾੜਾ ਬੰਦਾ ਤਗੜੇ ਦੀ ਰੀਸ ਕਰਕੇ ਪਹਿਲਵਾਨ ਦੀ ਰੀਸ ਥੋੜ੍ਹਾ ਕਰਨੀ ਆਪਾਂ। ਪਹਿਲਵਾਨ ਦੀ ਆਪਣੀ ਜ਼ਿੰਦਗੀ ਹੈ, ਉਹਦਾ ਬੜਾ ਤਜਰਬਾ ਹੈ।